PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਸੋਸ਼ਲ ਮੀਡੀਆ ਤੇ ਯੂਪੀ ਪੁਲਿਸ ਦੇ ਇੱਕ ਮੁਲਾਜ਼ਮ ਚੰਦਰਦੀਪ ਨਿਸ਼ਾਦ ਦੀਆਂ ਬੜੀਆਂ ਵੀਡੀਓਜ਼ ਇਸ ਵਕਤ ਵਾਇਰਲ ਹੋ ਰਹੀਆਂ ਨੇ। ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹਰ ਕੋਈ ਸ਼ਖਸ ਉਸ ਵਿਅਕਤੀ ਨੂੰ ਅੱਜ ਪਛਾਣਨ ਲੱਗ ਗਿਆ, ਉੱਤਰ ਪ੍ਰਦੇਸ਼ ਦੇ ਉਸ ਮੁਲਾਜ਼ਮ ਨੂੰ। ਕਿਉਂ? ਹੁਣ ਇਸ ਨੂੰ ਕੀ ਕਹੀਏ ਕਿ ਉਹ ਖਤਰਨਾਕ ਸਟੰਟ ਕਰ ਰਿਹਾ ਹੈ ਔਰ ਕਿਸ ਤਰੀਕੇ ਦੇ ਨਾਲ ਉਹਨੇ ਆਪਦਾ ਦੇ ਵਿੱਚੋਂ ਵੀ ਅਫਸਰ ਨੂੰ ਕੱਢ ਲਿਆ ਆਪਣੇ ਆਪ ਨੂੰ ਹਿੱਟ ਹੋਣ ਦਾ। ਇਸ ਕਰਕੇ ਉਹਦੀਆਂ ਵੀਡੀਓ ਬੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤੇ ਇਹ ਗੱਲ ਚੰਗੀ ਹੈ ਜਾਂ ਮਾੜੀ ਹੈ, ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਉਹਦੇ ਬਾਰੇ ਕਮੈਂਟ ਕਰਕੇ ਤੁਸੀਂ ਸਾਨੂੰ ਆਪਣੇ ਰਾਏ ਜ਼ਰੂਰ ਦਿਓ। ਪਰ ਹੁਣ ਤੁਹਾਨੂੰ ਅਸੀਂ ਵੀਡੀਓ ਦਿਖਾ ਲੈਂਦੇ ਹਾਂ। ਦਰਅਸਲ ਹੋਇਆ ਕੀ ਹੈ, ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਇਲਾਕੇ ਦੇ ਵਿੱਚ ਇਸ ਵਕਤ ਜ਼ਬਰਦਸਤ ਬਾੜ ਆਈ ਹੋਈ ਹੈ, ਕਿਉਂਕਿ ਉੱਥੋਂ ਦੋ ਅਹਿਮ ਨਦੀਆਂ ਲੰਘਦੀਆਂ ਨੇ, ਗੰਗਾ ਔਰ ਜਮਨਾ। ਦੋਹਾਂ ਦਾ ਹੀ ਪਾਣੀ ਪੂਰੇ ਤਰੀਕੇ ਨਾਲ ਉਫਾਨ ਦੇ ਉੱਤੇ ਹੈ। ਜੋ ਨਦੀਆਂ ਦਾ ਪਾਣੀ ਹੈ ਉਹ ਆਪਣੀਆਂ ਹੱਦਾਂ ਤੋੜ ਕੇ ਸ਼ਹਿਰੀ ਇਲਾਕੇ ਔਰ ਪੇਂਡੂ ਇੱਕ ਜਿਹੜੇ ਖੇਤਰ ਨੇ ਉਹਨਾਂ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਜਿਹੜੇ ਘਰ ਨੇ ਲਗਭਗ ਇੱਕ ਇੱਕ ਮੰਜ਼ਿਲ ਤੱਕ ਘਰ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਕਈ ਥਾਵਾਂ ਦੇ ਉੱਤੇ ਜਿਹੜੇ ਨੀਵੇਂ ਨੇ। ਬਾਕੀ ਆਮ ਤੌਰ ਤੇ ਸ਼ਹਿਰ ਦੇ ਹਾਲਾਤ ਦੇਖੀਏ ਤਾਂ ਘੱਟੋ ਘੱਟ ਅੱਠ ਅੱਠ ਨੌ ਨੌ ਜਾਂ ਦਸ ਦਸ ਫੁੱਟ ਤੱਕ ਪਾਣੀ ਗਲੀਆਂ ਮੁਹੱਲਿਆਂ ਦੇ ਵਿੱਚ ਹੈ। ਤਾਂ ਇਸ ਪੁਲਿਸ ਮੁਲਾਜ਼ਮ ਦੇ ਵੀ ਜਦੋਂ ਇੱਕ ਦਿਨ ਦੋ ਦੋ ਤਿੰਨ ਦਿਨ ਪਹਿਲਾਂ ਜਦ ਇਹ ਸੋ ਕੇ ਉੱਠਦਾ ਤਾਂ ਦੇਖਦਾ ਇਹਦੇ ਦਰਵਾਜ਼ੇ ਤੱਕ ਵੀ ਜੋ ਬਾੜ ਦਾ ਪਾਣੀ ਹੈ ਆ ਜਾਂਦਾ, ਤੇ ਸਭ ਤੋਂ ਪਹਿਲਾਂ ਇਹ ਉਸ ਦੀ ਪੂਜਾ ਅਰਚਨਾ ਕਰਦਾ ਹੈ, ਬਾੜ ਦੇ ਪਾਣੀ ਨੂੰ ਮੱਥਾ ਟੇਕਦਾ, ਫਿਰ ਦੁੱਧ ਚੜਾਉਂਦਾ, ਫਿਰ ਉਸ ਤੋਂ ਬਾਅਦ ਫੁੱਲ ਚੜਾਉਂਦਾ। ਇਹਦਾ ਕਹਿਣਾ ਸੀ ਕਿ ਖੁਦ ਗੰਗਾ ਮਾਂ ਨਦੀ ਇਸ ਇਹਨਾਂ ਦੇ ਘਰ ਤੱਕ ਆਈ ਹੈ ਤੇ ਇਸ ਕਰਕੇ ਉਹਦੀ ਪਾਠ ਪੂਜਾ ਕਰ ਰਹੇ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਗਈ ਹੋਰ ਜ਼ਿਆਦਾ ਬਰਸਾਤ ਤੇ ਫਿਰ ਪਾਣੀ ਇਹਦੇ ਘਰ ਦੇ ਅੰਦਰ ਤੱਕ ਦਾਖਲ ਹੋ ਗਿਆ। ਘਰਦਿਆਂ ਨੂੰ ਸ਼ਾਇਦ ਕਿਤੇ ਹੋਰ ਭੇਜ ਦਿੱਤਾ ਜਾਂ ਉੱਪਰ ਵਾਲੀ ਮੰਜ਼ਿਲ ਤੇ ਕਰਤਾ ਸ਼ਿਫਟ, ਤੇ ਆਪ ਬਿਲਕੁਲ ਇੱਕ ਘਰ ਦੇ ਵਿੱਚ ਹੀ ਜਿਵੇਂ ਸਵਿਮਿੰਗ ਪੂਲ ਹੁੰਦਾ ਹੈ ਉਸ ਤਰੀਕੇ ਦੇ ਨਾਲ ਵਿੱਚ ਤਾਰੀਆਂ ਲਾਉਂਦਾ ਹੋਇਆ ਦਿਖਾਈ ਦਿੱਤਾ। ਇਸ ਤੋਂ ਇੱਕ ਕਦਮ ਹੋਰ ਅੱਗੇ ਵੱਧ ਜਾਂਦੇ ਆ। ਇੱਕ ਦਿਨ ਬਾਅਦ ਬਾਰਿਸ਼ ਹੋਰ ਜ਼ਿਆਦਾ ਵੱਧ ਗਈ ਤੇ ਪਾਣੀ ਦਾ ਪੱਧਰ ਵੀ ਜ਼ਿਆਦਾ ਕਾਫੀ ਵੱਧ ਗਿਆ। ਤੇ ਉਸ ਤੋਂ ਬਾਅਦ ਇਹ ਪੁਲਿਸ ਮੁਲਾਜ਼ਮ ਕੀ ਕਰਦਾ, ਆਪਣੀਆਂ ਵੀਡੀਓ ਕਿਸ ਤਰੀਕੇ ਦੀਆਂ ਬਣਾਉਂਦਾ ਤੁਹਾਨੂੰ ਦਿਖਾਉਂਦੇ ਹਾਂ। ਛੱਤ ਤੇ ਚੜ੍ਹ ਜਾਂਦਾ ਤੇ ਤੀਸਰੀ ਮੰਜ਼ਿਲ ਤੋਂ ਛਾਲਾਂ ਮਾਰਦਾ ਵਾ ਉਸ ਪਾਣੀ ਦੇ ਵਿੱਚ, ਤੇ ਇਸ ਦਾ ਸਾਥ ਦਿੰਦੀਆਂ ਨੇ ਇਹਦੀਆਂ ਧੀਆਂ। ਹਾਲਾਂਕਿ ਪੁਲਿਸ ਮੁਲਾਜ਼ਮ ਹੈ, ਤੈਰਾਕੀ ਦੇ ਵਿੱਚ ਗੋਲਡ ਮੈਡਲਿਸਟ ਹੈ, ਤੈਰਾਕੀ ਬੜੀ ਚੰਗੀ ਤਰੀਕੇ ਨਾਲ ਜਾਣਦਾ ਵਾ। ਹੋ ਸਕਦਾ ਇਹਨੇ ਆਪਣੀਆਂ ਧੀਆਂ ਨੂੰ ਵੀ ਚੰਗੀ ਟ੍ਰੇਨਿੰਗ ਦਿੱਤੀ ਹੋਵੇ, ਸਵਿਮਿੰਗ ਦੀ ਟ੍ਰੇਨਿੰਗ ਦਿੱਤੀ ਹੋਵੇ। ਇਸੇ ਕਰਕੇ ਤਿੰਨੇ ਜਾਣੇ ਛੱਤ ਦੇ ਉੱਤੋਂ ਕਿਸ ਤਰੀਕੇ ਦੇ ਨਾਲ ਬਾੜ ਦੇ ਪਾਣੀ ਦੇ ਵਿੱਚ ਛਲਾਂਗ ਲਗਾਉਂਦੇ ਨੇ ਔਰ ਤਾਰੀਆਂ ਲਗਾਉਂਦੇ ਹੋਏ ਦਿਖਾਈ ਦਿੰਦੇ ਨੇ। ਹੁਣ ਤੁਹਾਨੂੰ ਇਹ ਅਸੀਂ ਜਿਹੜੀ ਇਹ ਵੀਡੀਓ ਦਿਖਾ ਰਹੇ ਹਾਂ ਪ੍ਰਯਾਗਰਾਜ ਦੀ ਦਿਖਾ ਰਹੇ ਹਾਂ।
ਇਹਦੇ ਚਾਚੇ ਦੇ ਮੁੰਡੇ ਨੇ ਰੱਖੀ ਉਹ।
ਤੇ ਆ ਦੇਖ ਲਓ ਹੁਣ ਜਿਹੜਾ ਬਾੜ ਦਾ ਪਾਣੀ ਹੈ ਕਿਸ ਤਰੀਕੇ ਨਾਲ ਪੂਰੇ ਪ੍ਰਯਾਗਰਾਜ ਦੇ ਇਲਾਕੇ ਦੇ ਵਿੱਚ ਫੈਲਿਆ ਹੋਇਆ ਹੈ। ਤੇ ਉਸ ਤੋਂ ਬਾਅਦ ਇਹ ਜਿਹੜਾ ਪੁਲਿਸ ਮੁਲਾਜ਼ਮ ਹੈ ਉਸੇ ਪਾਣੀ ਦੇ ਵਿੱਚ ਕਿਵੇਂ ਨਜ਼ਾਰੇ ਲੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਵੱਖੋ ਵੱਖਰੇ ਪ੍ਰਤੀਕਰਮ ਆ ਰਹੇ ਨੇ। ਕੋਈ ਤਾਂ ਕਹਿ ਰਹੇ ਨੇ ਕਿ ਬੜਾ ਚੰਗਾ ਹੈ, ਕੋਈ ਇਤਰਾਜ਼ ਜਤਾ ਰਿਹਾ। ਹੁਣ ਦੇਖੋ ਜਦੋਂ ਇਸ ਦੇ ਘਰ ਦੇ ਬਿਲਕੁਲ ਦਹਲੀਜ਼ ਦੇ ਉੱਤੇ ਗੰਗਾ ਦਾ ਪਾਣੀ ਆਇਆ ਤਾਂ ਕਿਸ ਤਰੀਕੇ ਦੇ ਨਾਲ ਇਸ ਪੁਲਿਸ ਅਫਸਰ ਨੇ ਸਭ ਤੋਂ ਪਹਿਲਾਂ ਉਸ ਪਾਣੀ ਦੇ ਵਿੱਚ ਦੇਖੋ, ਇਹ ਗੜਵੀ ਦੇ ਵਿੱਚ ਦੁੱਧ ਲੈ ਕੇ ਆਇਆ ਤੇ ਦੁੱਧ ਨੂੰ ਅਰਪਿਤ ਕਰਦਾ ਵਾ ਗੰਗਾ ਨਦੀ ਨੂੰ, ਤੇ ਉਸ ਤੋਂ ਬਾਅਦ ਹੱਥਾਂ ਦੇ ਵਿੱਚ ਫੁੱਲਾਂ ਦਾ ਲਿਫਾਫਾ ਤੇ ਫੁੱਲ ਵੀ ਤਾਰਦਾ ਵਾ। ਤੇ ਦੇਖੋ ਫਿਰ ਉਸ ਤਰੀਕੇ ਨਾਲ ਦੂਸਰੇ ਪਾਸੇ ਜਿਹੜੀ ਵੀਡੀਓ ਹੈ, ਘਰ ਦੇ ਵਿੱਚ ਜਦੋਂ ਪਾਣੀ ਦਾਖਲ ਹੋ ਜਾਂਦਾ, ਘੱਟੋ ਘੱਟ ਤਿੰਨ ਸਾਢੇ ਤਿੰਨ ਫੁੱਟ ਤੱਕ ਪਾਣੀ ਹੈ ਇਹਦੇ ਘਰ ਦੇ ਵਿੱਚ ਵੀ ਦਾਖਲ ਹੋਇਆ ਹੋਇਆ, ਤਾਂ ਉਸ ਪਾਣੀ ਦੇ ਵਿੱਚ ਵੀ ਇਹ ਤੈਰਦਾ ਹੋਇਆ ਦਿਖਾਈ ਦਿੱਤਾ। ਔਰ ਇਸ ਦੀ ਇਸ ਮਸਤੀ ਦੇ ਵਿੱਚ ਇਸ ਦੇ ਪਰਿਵਾਰਕ ਮੈਂਬਰ ਵੀ ਸ਼ਾਮਲ ਹੋ ਰਹੇ ਨੇ। ਔਰ ਕੁਝ ਲੋਕ ਕਹਿ ਰਹੇ ਨੇ ਕਿ ਕਿਸ ਤਰੀਕੇ ਨਾਲ ਆਪਦਾ ਨੂੰ ਤੁਸੀਂ ਖੁਸ਼ੀ-ਖੁਸ਼ੀ ਵੀ ਟਾਲ ਸਕਦੇ ਹੋ, ਪਰੇਸ਼ਾਨ ਹੋਣ ਦੀ ਥਾਂ ਤੇ ਉਸ ਨੂੰ ਸਵੀਕਾਰ ਕਰੋ, ਕਿਉਂਕਿ ਪ੍ਰਕਿਰਤਿਕ ਆਪਦਾ ਤੋਂ ਕੋਈ ਬਚ ਨਹੀਂ ਸਕਦਾ। ਤੇ ਜੇਕਰ ਆਈ ਹੈ ਤਾਂ ਦੇਖੋ ਕਿਸ ਤਰੀਕੇ ਨਾਲ ਡੁਬਕੀਆਂ ਲਗਾ ਰਿਹਾ, ਬਿਲਕੁਲ ਉਸੇ ਤਰੀਕੇ ਦੇ ਨਾਲ ਜਿਵੇਂ ਇਹ ਤਿੰਨ ਮਹੀਨੇ ਪਹਿਲਾਂ ਆਪਾਂ ਵਾਪਸ ਚੱਲੀਏ ਤਾਂ ਜਦੋਂ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਚੱਲ ਰਿਹਾ ਸੀ, ਐਸਾ ਨਜ਼ਾਰਾ ਮਹਾਕੁੰਭ ਦੇ ਘਾਟਾਂ ਦੇ ਉੱਤੇ ਦਿਖਾਈ ਦੇ ਰਿਹਾ ਸੀ, ਜੋ ਕਿ ਇਸ ਨੇ ਹੁਣ ਆਪਣੇ ਸ਼ਹਿਰ ਦੇ ਵਿੱਚ, ਆਪਣੇ ਘਰ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਹੀ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਤੋਂ ਬਾਅਦ ਫਿਰ ਹੋਰ ਤਸਵੀਰਾਂ ਵੀ ਕੁਝ ਸਾਹਮਣੇ ਆਈਆਂ ਸੀ ਕਿ ਆਪਣੇ ਘਰ ਦੀ ਛੱਤ ਤੇ ਚੜ੍ਹ ਜਾਂਦਾ ਹੈ ਔਰ ਘਰ ਦੀ ਛੱਤ ਤੇ ਚੜ੍ਹ ਕੇ ਪਾਣੀ ਦੇ ਵਿੱਚ ਛਲਾਂਗ ਲਗਾਉਂਦਾ ਹੈ। ਉਹ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਹੁਣ ਆਹ ਦੇਖੋ, ਨਾਲ ਇਹਦੀਆਂ ਧੀਆਂ ਵੀ ਨੇ, ਸੈਂਟਰ ਦੇ ਵਿੱਚ ਆਪ ਖੜਾ ਹੈ, ਆਪਣੀਆਂ ਬੇਟੀਆਂ ਦਾ ਹੱਥ ਫੜਿਆ ਹੈ, ਉਸ ਤੋਂ ਬਾਅਦ ਤਿੰਨੇ ਨੇ ਛਲਾਂਗ ਲਗਾ ਦਿੱਤੀ ਆ। ਦੇਖੋ ਪਾਣੀ ਦੇ ਵਿੱਚ ਛਲਾਂਗ ਲਗਾ ਦਿੱਤੀ, ਤਾਂ ਆਪਣੇ ਘਰ ਨੂੰ ਹੀ ਇਸ ਨੇ ਸਵਿਮਿੰਗ ਪੂਲ ਬਣਾ ਲਿੱਤਾ ਹੈ। ਘਰ ਦੀ ਯਾਨੀ ਕਿ ground floor, first floor, second, ਯਾਨੀ ਕਿ ਦੂਸਰੀ ਮੰਜ਼ਿਲ ਜਿਹੜੀ ਛੱਤ ਹੁੰਦੀ ਹੈ ਜਿੱਥੋਂ ਤੀਸਰੀ ਮੰਜ਼ਿਲ ਪੈਣੀ ਹੁੰਦੀ ਹੈ, ਉੱਥੋਂ ਛਾਲਾਂ ਮਾਰਿਆ। ਸਾਹਮਣੇ ਵੀ ਦੇਖੋ ਪੂਰੇ ਤਰੀਕੇ ਦੇ ਨਾਲ ਜੋ ਗੰਗਾ ਔਰ ਯਮੁਨਾ ਦਾ ਪਾਣੀ ਹੈ ਸ਼ਹਿਰ ਦੇ ਵਿੱਚ ਦਾਖਲ ਹੋਇਆ ਹੋਇਆ, ਆਪ ਆਪਣੀਆਂ ਬੇਟੀਆਂ ਦੇ ਨਾਲ ਆਹ ਦੇਖੋ ਕਿਸ ਤਰੀਕੇ ਨਾਲ ਤਾਰੀਆਂ ਲਾ ਰਿਹਾ ਹੈ।
ਮਾਂ ਨਾਲ ਹੀ ਅਸੀਂ ਚੱਲੀਏ।
ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਖਤਰਨਾਕ ਚੀਜ਼ ਹੈ, ਇਸ ਤਰੀਕੇ ਦੀ ਪੁਲਿਸ ਅਫਸਰ ਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ, ਇਸ ਤਰੀਕੇ ਦੀ ਵੀਡੀਓ ਨਹੀਂ ਬਣਾਉਣੀ ਚਾਹੀਦੀ ਹੈ, ਨਾ ਹੀ ਬਣਾਉਣੀ ਚਾਹੀਦੀ ਹੈ ਤੇ ਨਾ ਹੀ ਇਸ ਤਰੀਕੇ ਦਾ ਐਕਟ ਕਰਨਾ ਚਾਹੀਦਾ। ਪਰ ਇਹ ਜੋ ਸਬ ਇੰਸਪੈਕਟਰ ਨੇ ਚੰਦਰਦੀਪ ਨਿਸ਼ਾਦ, ਉਹ ਪੀਐਸਓ ਵੀ ਰਹੇ ਨੇ, ਪਰਸਨਲ ਸਿਕਿਉਰਿਟੀ ਆਫੀਸਰ ਵੀ ਰਹੇ ਨੇ, ਜਸਟ ਹਾਈ ਕੋਰਟ ਦੇ ਜਸਟ ਇਲਾਹਾਬਾਦ ਹਾਈ ਕੋਰਟ ਹੈ ਜਿਹੜੀ, ਉਸ ਦੇ ਜੋ ਜਸਟਿਸ ਨੇ ਉਹਨਾਂ ਦੇ ਪੀਐਸਓ ਵੀ ਰਹੇ ਨੇ। ਇਸ ਤੋਂ ਇਲਾਵਾ ਨੈਸ਼ਨਲ ਸਵਿਮਰ ਨੇ ਔਰ ਯੂਪੀ ਪੁਲਿਸ ਦੇ ਵਿੱਚ ਸਵਿਮਿੰਗ ਜੋ ਚੈਂਪੀਅਨਸ਼ਿਪ ਹੈ ਉਸ ਦੇ ਵੀ ਇਹ ਜੇਤੂ ਨੇ, ਕਈ ਮੈਡਲ ਜਿੱਤੇ ਨੇ ਸਵਿਮਿੰਗ ਦੇ ਵਿੱਚ, ਤੇ ਇਸੇ ਕਰਕੇ ਹੁਣ ਐਸੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਤੇ ਹੁਣ ਤੁਸੀਂ ਕੀ ਸਮਝਦੇ ਹੋ ਕਿ ਇਸ ਤਰੀਕੇ ਦਾ ਐਕਟ ਜੋ ਮੰਨ ਲਓ ਕਿ ਛੱਤ ਦੇ ਉੱਤੇ ਚੜ੍ਹ ਕੇ ਛਾਲਾਂ ਮਾਰਨੀਆਂ ਨੇ, ਜਾਂ ਇਸ ਤਰੀਕੇ ਦੇ ਜੋ ਇੱਕ ਇੰਜੋਏ ਕਰਨਾ ਬਾੜ੍ਹ ਦੇ ਹਾਲਾਤਾਂ ਦੇ ਵਿੱਚ ਕਿ ਦੂਸਰੀ ਮੰਜ਼ਿਲ ਤੋਂ ਚੜ੍ਹ ਕੇ ਪਾਣੀ ਦੇ ਵਿੱਚ ਛਾਲ ਮਾਰੋ, ਨਾਲ ਬੇਟੀਆਂ ਵੀ ਨੇ, ਔਰ ਉਸ ਵੀਡੀਓ ਨੂੰ ਫਿਰ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਵੀ ਪੋਸਟ ਕਰੋ, ਤੁਹਾਨੂੰ ਕੀ ਲੱਗਦਾ ਹੈ ਸਹੀ ਹੈ ਜਾਂ ਫਿਰ ਨਹੀਂ ਸਹੀ? ਇਸ ਤਰੀਕੇ ਦਾ ਐਕਟ ਕਰਨਾ ਚਾਹੀਦਾ ਸੀ ਜਾਂ ਫਿਰ ਐਸੀ ਇਹ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।
ਜੈ ਗੰਗਾ ਮਈਆ ਕੀ ਜੈ, ਗੰਗਾ ਮਈਆ ਕੀ। ਚਲੋ ਤੇ ਮਾਂ ਤੇਰਾ ਚਰਨ ਤੇ।